ਸੋਢੀ ਨੂੰ ਤਾਂ ਮਿਲੀ ਵੀ ਸੋਢੀ ਸਾਹਿਬ ਨੇ।
ਪ੍ਰਧਾਨ ਜੀ, ਮੀਟਿੰਗ 'ਚ ਕੀ ਬਣਿਆ ਜੀ ਅੱਜ?
ਅੱਜ ਦੀ ਮੀਟਿੰਗ ਹੈ ਪੰਜਾਬ roadways Punbus P R T C contract worker union ਦੀ ਮੀਟਿੰਗ ਜਿਹੜੀ ਆ ਸੈਕਟਰੀ ਸਟੇਟ ਟਰਾਂਸਪੋਰਟ ਨਾਲ ਬੁਲਾਈ ਗਈ ਸੀ। ਸੋ ਇਹ ਮੀਟਿੰਗ ਦਾ ਮੁੱਖ ਕਾਰਨ ਸੀ ਕਿ ਜਿਹੜੀ ਪਿਛਲੇ ਦਿਨੀ ਦੋ ਘੰਟੇ ਵਾਸਤੇ ਹੜਤਾਲ ਕੀਤੀ ਗਈ ਸੀ ਰਖੜੀਆਂ ਤੋਂ ਪਹਿਲਾਂ, ਉਸ ਨੂੰ ਮੁੱਖ ਰੱਖਦਿਆਂ ਮੀਟਿੰਗ ਬੁਲਾਈ ਗਈ ਸੀ ਕਿ ਕਿਲੋਮੀਟਰ ਸਕੀਮ ਬੱਸਾਂ ਬੰਦ ਕਰਨ ਤੇ ਪਲੱਸ ਨਾਲ ਦੀ ਨਾਲ ਜਿਹੜੀਆਂ ਦੂਸਰੀਆਂ ਮੰਗਾਂ ਸੀ, ਚਾਹੇ ਕੱਚੇ ਮੁਲਾਜ਼ਮ ਪੱਕੇ ਕਰਨ, ਚਾਹੇ ਅਸੀਂ ਗੱਲ ਕਰੀਏ ਠੇਕੇਦਾਰ ਵਿਚੋਲੀਏ ਨੂੰ ਬਾਹਰ ਕੱਢਣ ਦੀ ਗੱਲ ਸੀਗੀ ਜਾਂ ਹੋਰ ਮੰਗਾਂ ਸੀ, ਉਹਨਾਂ ਤੇ ਅੱਜ ਮੀਟਿੰਗ ਬੁਲਾਈ ਗਈ ਸੀ। ਪਰੰਤੂ ਫਿਰ ਅੱਜ ਸਾਨੂੰ ਨਮੋਸ਼ੀ ਦਾ ਸਾਹਮਣਾ ਹੀ ਕਰਨਾ ਪਿਆ, ਕਿਉਂਕਿ ਹਾਲਾਤ ਉਹੀ ਨੇ ਕਿ ਲਗਾਤਾਰ ਸਰਕਾਰ ਪਿਛਲੇ ਸਾਢੇ ਤਿੰਨ ਸਾਲ ਤੋਂ ਮੀਟਿੰਗਾਂ ਬੁਲਾ ਕੇ ਮੀਟਿੰਗਾਂ ਦੇ ਵਿੱਚ ਫਿਰ ਉਹੀ ਟਾਲ ਮਟੋਲ ਵਾਲੀ ਨੀਤੀ ਅਪਣਾ ਰਹੀ ਆ ਤੇ ਲੱਗਦਾ ਸਾਨੂੰ ਕਿ ਸਰਕਾਰ ਕਿਤੇ ਨਾ ਕਿਤੇ ਕੋਈ ਵੀ ਹੱਲ ਨਹੀਂ ਕੱਢਣਾ ਚਾਹੁੰਦੀ, ਜਿਸ ਕਰਕੇ ਅੱਜ ਦੀ ਮੀਟਿੰਗ ਦੇ ਵਿੱਚ ਵੀ ਸਾਨੂੰ ਸੈਕਟਰੀ ਸਟੇਟ ਟਰਾਂਸਪੋਰਟ ਵੱਲੋਂ ਬੁਲਾਇਆ ਤਾਂ ਗਿਆ, ਪਰੰਤੂ ਜਿਹੜੀਆਂ ਸਾਡੀਆਂ ਮੰਗਾਂ ਪਿਛਲੀ ਹੜਤਾਲ ਦੇ ਵਿੱਚ ਕਹਿ ਸਕਦੇ ਹਾਂ ਕਿ ਨੌਂ ਜੁਲਾਈ ਨੂੰ ਟਰਾਂਸਪੋਰਟ ਮੰਤਰੀ ਵੱਲੋਂ ਪ੍ਰਵਾਨ ਕੀਤੀਆਂ ਗਈਆਂ ਸੀ ਕਿ ਸੋਲਾਂ ਜੁਲਾਈ ਨੂੰ ਲਾਗੂ ਕਰ ਦਾਂਗੇ, ਉਹ ਹੁਣ ਤੱਕ ਨਾ ਤਾਂ ਉਹ ਲਾਗੂ ਹੋਈਆਂ ਤੇ ਨਾ ਹੀ ਜਿਹੜਾ ਕਿਲੋਮੀਟਰ ਸਕੀਮ ਨਿੱਜੀਕਰਨ ਦਾ ਕੁਹਾੜਾ ਲੈ ਕੇ ਆਏ ਆ ਉਹਨੂੰ ਰੱਦ ਕਰਨ ਦਾ ਪੱਤਰ ਜਾਰੀ ਕੀਤਾ ਗਿਆ ਤੇ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ, ਠੇਕੇਦਾਰ ਵਿਚੋਲੀਏ ਬਾਹਰ ਕੱਢਣ ਦੀ ਗੱਲ ਸੀ, ਉਹ ਵੀ ਗੱਲ ਵਿੱਚ ਵਿਚਾਲੇ ਕਿਤੇ ਨਾ ਕਿਤੇ ਖੜੀ ਹੋਈ ਆ। ਉਲਟਾ ਜਿਹੜੇ ਪਨਬਸ ਦੇ ਮੁਲਾਜ਼ਮ ਨੇ, ਉਹਨਾਂ ਮੁਲਾਜ਼ਮਾਂ ਦਾ ਠੇਕੇਦਾਰ ਨਾ ਹੋਣ ਕਰਕੇ ਤਨਖਾਹ ਤੱਕ ਅਜੇ ਤੀਕ ਨਹੀਂ ਪਾਈ ਗਈ। ਅੱਜ ਤੇਰਾਂ ਤਰੀਕ ਹੋ ਗਈ ਆ, ਸਾਡੀ ਰਖੜੀ ਆ ਜਿਹੜੀ ਉਹ ਤਨਖਾਹਾਂ ਤੋਂ ਬਿਨਾਂ ਲੰਘੀ ਆ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਸੂਬਾ ਕਮੇਟੀ ਵੱਲੋਂ ਫੈਸਲਾ ਕੀਤਾ ਗਿਆ ਕਿ ਜਿਹੜੀ ਕਾਲ ਦਿੱਤੀ ਗਈ ਸੀ ਕਿ ਜੇਕਰ ਤੇਰਾਂ ਤਰੀਕ ਨੂੰ ਸਾਡੀਆਂ ਮੰਗਾਂ ਦਾ ਹੱਲ ਨਹੀਂ ਨਿਕਲਦਾ ਤੇ ਚੌਦਾਂ ਅਗਸਤ ਤੋਂ ਪਹਿਲੇ ਟਾਈਮ ਤੋਂ ਪੰਜਾਬ ਦੇ ਸਾਰੇ ਦੇ ਸਾਰੇ ਡਿਪੂ ਆ ਜਿਹੜੇ ਉਹ ਤੁਰੰਤ ਬੰਦ ਕੀਤੇ ਜਾਣਗੇ, ਬੱਸਾਂ ਦੀ ਹੜਤਾਲ ਕੀਤੀ ਜਾਏਗੀ, ਕਿਉਂਕਿ ਤਿੰਨ ਨੋਟਿਸ ਇਸ ਤੋਂ ਪਹਿਲਾਂ ਅਸੀਂ ਹੜਤਾਲ ਦੇ ਭੇਜ ਚੁੱਕੇ ਹਾਂ ਤੇ ਤਿੰਨਾਂ ਨੋਟਿਸਾਂ ਦੇ ਵਿੱਚ ਸਪਸ਼ਟ ਸੀ ਕਿ ਚੌਦਾਂ ਅਗਸਤ ਨੂੰ ਅਸੀਂ ਪ੍ਰੋਗਰਾਮ ਉਲੀਕਾਂਗੇ ਤੇ ਪੰਦਰਾਂ ਅਗਸਤ ਨੂੰ ਜਿੱਥੇ ਵੀ ਮਾਨਯੋਗ ਮੁੱਖ ਮੰਤਰੀ, ਟਰਾਂਸਪੋਰਟ ਮੰਤਰੀ ਜਾਂ ਫਿਰ ਜਿਹੜੇ ਕੈਬਨਿਟ ਮਿਨਿਸਟਰ ਆ ਉਹ ਝੰਡਾ ਚੜਾਉਣਗੇ, ਉੱਥੇ ਉਹਨਾਂ ਕੋਲੇ ਜਾ ਕੇ ਅਸੀਂ ਸਵਾਲ ਪੁੱਛਾਂਗੇ ਕਿ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਤੁਸੀਂ ਲੋਕਾਂ ਨਾਲ ਵਾਅਦੇ ਕੀਤੇ ਸੀ ਕਿ ਨਿੱਜੀਕਰਨ ਖਤਮ ਕਰਾਂਗੇ, ਸਰਕਾਰੀ ਅਦਾਰਿਆਂ ਨੂੰ ਬਚਾਵਾਂਗੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਉਹਨਾਂ ਤੋਂ ਅੱਜ ਕਿਉਂ ਭੱਜ ਰਹੇ ਹੋ? ਸੋ ਉਹ ਪ੍ਰੋਗਰਾਮ ਸਾਡਾ ਸਟੈਂਡ ਆ। ਚੌਦਾਂ ਅਗਸਤ ਤੋਂ ਹੜਤਾਲ ਸ਼ੁਰੂ ਕੀਤੀ ਜਾਏਗੀ ਤੇ ਪੰਦਰਾਂ ਅਗਸਤ ਨੂੰ ਜਿੱਥੇ ਵੀ ਮਾਨਯੋਗ ਮੁੱਖ ਮੰਤਰੀ ਜਾਂ ਕੈਬਨਿਟ ਮੰਤਰੀ, ਟਰਾਂਸਪੋਰਟ ਮਿਨਿਸਟਰ ਝੰਡਾ ਚੜਾਉਣ ਆਉਣਗੇ, ਉੱਥੇ ਉਹਨਾਂ ਕੋਲੇ ਕਾਲੇ ਚੋਲੇ ਲੈ ਕੇ ਤੇ ਕਾਲੀਆਂ ਝੰਡੀਆਂ ਲੈ ਕੇ ਉਹਨਾਂ ਤੋਂ ਸਵਾਲ ਪੁੱਛੇ ਜਾਣਗੇ ਕਿ ਜਿਹੜਾ ਤੁਸੀਂ ਵਾਅਦਾ ਕੀਤਾ ਸੀ ਉਹ ਪੂਰਾ ਕਿਉਂ ਨਹੀਂ ਕਰ ਰਹੇ। ਸੋ ਇਸ ਕਰਕੇ ਕੱਲ ਤੋਂ ਜਿਹੜੀ ਆ ਹੜਤਾਲ ਪਹਿਲੇ ਟਾਈਮ ਤੋਂ Punbus P R T C contract worker union ਵੱਲੋਂ ਪਨਬਸ ਤੇ ਪੀਆਰਟੀਸੀ ਦੀ ਮੁਕੰਮਲ ਹੜਤਾਲ ਹੈ ਜਿਹੜੀ ਉਹ ਸ਼ੁਰੂ ਹੋਏਗੀ। ਜਿੰਨੀ ਦੇਰ ਤੱਕ ਸਰਕਾਰ ਸਾਡੀਆਂ ਮੰਗਾਂ ਦਾ ਹੱਲ ਨਹੀਂ ਕਰਦੀ, ਉਨੀ ਦੇਰ ਤੱਕ ਇਹ ਹੜਤਾਲ ਜਾਰੀ ਰਹੇਗੀ। ਸੋ ਸਮੂਹ ਭਰਾਤਰੀ ਜਥੇਬੰਦੀਆਂ ਨੂੰ ਤੇ ਬਾਹਰਲੀ ਸਟੇਟ ਦੀਆਂ ਟਰਾਂਸਪੋਰਟਾਂ ਨੂੰ ਵੀ ਸਾਡੀ ਬੇਨਤੀ ਆ, ਅਪੀਲ ਆ, ਕਿਸਾਨ ਜਥੇਬੰਦੀਆਂ ਨੂੰ ਵੀ ਕਿ ਨਿੱਜੀਕਰਨ ਦੇ ਖਿਲਾਫ ਇਹ ਹੜਤਾਲ ਹੋਣ ਜਾ ਰਹੀ ਹੈ, ਇਹਦੇ ਵਿੱਚ ਵੱਧ ਤੋਂ ਵੱਧ ਸਾਡਾ ਸਹਿਯੋਗ ਕੀਤਾ ਜਾਵੇ। ਬਸ।